ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਤੁਸੀਂ ਅੱਜ ਕਵਰੇਜ ਕਰਨ ਲਈ ਮਿਊਨਿਸਪਲ ਕਮੇਟੀ ਦੇ ਹਾਲ ਦੇ ਵਿੱਚ ਖੰਨੇ ਵਿਖੇ ਪਹੁੰਚੇ ਹੋ, ਧੰਨਵਾਦ ਤੁਹਾਡਾ। ਅੱਜ ਸਾਡੇ ਖੰਨੇ ਦੇ ਵਿੱਚ ਜਿਹੜੇ ਦਲਿਤ ਭਲਾਈ ਬੋਰਡ ਦੇ ਨਵੇਂ ਚੁਣੇ ਚੇਅਰਮੈਨ ਨੇ ਪੰਜਾਬ ਦੇ, ਗਣੇਸ਼ ਵਿਜੇ ਦਾਨਵ ਜੀ, ਉਹ ਅੱਜ ਉਰੇ ਖੰਨਾ ਵਿਖੇ ਪਹੁੰਚੇ ਨੇ। ਔਰ ਅੱਜ ਅਸੀਂ ਸਾਰਾ ਜੋ ਸਾਡਾ ਭਾਈਚਾਰਾ ਹੈ, ਵਾਲਮੀਕ ਭਾਈਚਾਰਾ ਖੰਨੇ ਦੇ ਵਿੱਚ, ਉਹਨਾਂ ਦੀ ਇੱਕ ਬੜੀ ਭਰਵੀਂ ਮੀਟਿੰਗ ਹੋਈ ਹੈ। ਬਲਰਾਮ ਬਾਲੂ ਜੀ, ਗਰੀਬਦਾਸ ਜੀ, ਸਾਰੇ ਜਣਿਆਂ ਨੇ ਇਹਨਾਂ ਨੇ ਰਲ ਕੇ ਵੱਡੀ ਮੀਟਿੰਗ ਦਾ ਉਰੇ ਆਯੋਜਨ ਕੀਤਾ ਸੀਗਾ। ਤੁਸੀਂ ਦੇਖ ਸਕਦੇ ਹੋ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮਾਤਾਵਾਂ, ਭੈਣਾਂ, ਬਜ਼ੁਰਗ ਵੀਰ ਅੱਜ ਉਰੇ ਇਕੱਠੇ ਹੋਏ ਨੇ। ਅਸੀਂ ਅੱਜ ਇਹਨਾਂ ਦੀਆਂ ਸਮੱਸਿਆਵਾਂ ਉਰੇ ਸੁਣੀਆਂ ਨੇ, ਕਿਉਂਕਿ ਇੱਕ ਐਸਾ ਕਿੱਤਾ ਹੈ, ਇਸ ਕਿੱਤੇ ਦੇ ਉੱਤੇ ਮੈਂ ਕੋਈ ਕਿੱਤਾ ਹੀ ਨਹੀਂ ਮੰਨਦਾ। ਮੈਂ ਤੁਹਾਨੂੰ ਇੱਕ ਸੱਚੀ ਗੱਲ ਦੱਸਾਂ, ਉਹਦਾ ਕਾਰਨ ਇੱਕ ਬਹੁਤ ਵੱਡਾ ਕਾਰਨ ਇਹ ਹੈ, ਸਭ ਤੋਂ ਰਿਸਕ 'ਚ ਜੇ ਕੋਈ ਜਾਨ ਪਾ ਕੇ ਆਪਣੀ, ਅੱਜ ਚਾਹੇ ਕਰੋਨਾ ਕਾਲ ਹੋਵੇ, ਚਾਹੇ ਰੋਜ਼ਮੱਰਾ ਦੀ ਜ਼ਿੰਦਗੀ ਹੋਵੇ, ਜੇ ਕੋਈ ਆਪਣੀ ਰਿਸਕ 'ਚ ਜਾਨ ਪਾ ਕੇ ਕੋਈ ਸਾਨੂੰ ਅੱਜ ਸਮਾਜ 'ਚ ਸਾਫ਼ ਸੁਥਰਾ ਜੀਵਨ ਜੀਣ ਲਈ ਮਤਲਬ ਕਿ ਵਸੀਲੇ ਪ੍ਰੋਵਾਈਡ ਕਰਾਉਂਦਾ, ਤਾਂ ਮੈਂ ਇਹ ਮੰਨਦਾ ਸਾਡਾ ਇਹ ਭਾਈਚਾਰਾ ਪ੍ਰੋਵਾਈਡ ਕਰਾਉਂਦਾ। ਸੋ ਵਿਜੇ ਦਾਨਵ ਜੀ ਬਹੁਤ ਇਸ ਭਾਈਚਾਰੇ ਦੇ ਬੜੇ ਸਿਰਕੱਢ ਲੀਡਰ ਨੇ, ਚਮਕਦੇ ਸਿਤਾਰੇ ਨੇ, ਅੱਜ ਉਹ ਖੰਨੇ ਵਿਖੇ ਪਹੁੰਚੇ ਨੇ। ਸੋ ਅੱਜ ਉਹ ਬੈਠ ਕੇ ਇਹਨਾਂ ਦੀਆਂ ਸਮੱਸਿਆਵਾਂ ਸਰਕਾਰ ਪਾਸ ਅਸੀਂ, ਕਿਉਂਕਿ ਹੁਣ ਅਸੀਂ ਇੱਕੋ ਹੀ ਉਹਦੇ 'ਚ ਕੰਮ ਕਰ ਰਹੇ ਹਾਂ, ਸੋ ਅਸੀਂ ਕੋਸ਼ਿਸ਼ ਕਰਾਂਗੇ ਜਿਹੜੀਆਂ ਜ਼ਰੂਰੀ ਮੰਗਾਂ ਜਿਹੜੀਆਂ ਇਹਨਾਂ ਦੀਆਂ ਅਸੀਂ ਪੂਰੀਆਂ ਕਰਾ ਸਕੇ। ਅਸੀਂ ਪੰਜਾਬ ਦੇ ਮਾਣਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਾਸ ਲੈ ਕੇ ਜਾਵਾਂਗੇ ਔਰ ਉਹਨਾਂ ਨੂੰ ਦੱਸਾਂਗੇ ਵੀ ਆਹ ਜਿਹੜੀਆਂ ਮੰਗਾਂ ਨੇ, ਇਹ ਮੰਗਾਂ ਆਪਣੀਆਂ ਬਹੁਤ ਅਤਿ ਜ਼ਰੂਰੀ ਨੇ ਤੇ ਇਹ ਅਸੀਂ ਫਿਰ ਪੂਰੀਆਂ ਕਰਵਾਉਣ ਦੀ ਇਹਨਾਂ ਦਾ ਮਤਲਬ ਕਿ ਵਾਅਦਾ ਕਰਾਂਗੇ।
ਅੱਜ ਜ਼ਿਆਦਾਤਰ ਮੁਲਾਜ਼ਮਾਂ ਦੀਆਂ ਮੰਗਾਂ ਸੀ ਜੀ, ਔਰ ਇੱਕ ਮੇਰਾ ਵਿਸ਼ੇਸ਼ ਸਨਮਾਨ ਜਿਹੜਾ ਵਾ, ਕਿਉਂਕਿ ਮਾਨਯੋਗ ਦੇਸ਼ ਦੀ ਰਾਜਨੀਤੀ ਨੂੰ ਚੰਗੀਆਂ ਲੀਹਾਂ ਤੇ ਪਾਉਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮਨੀਸ਼ ਸਿਸੋਦੀਆ ਸਾਹਿਬ, ਅਮਨ ਅਰੋੜਾ ਜੀ, ਸੰਜੀਵ ਅਰੋੜਾ ਜੀ, ਤਰਨਪ੍ਰੀਤ ਸੋਧ ਸਾਹਿਬ ਨੇ ਮਤਲਬ ਪਿਛਲੇ ਦਿਨੀ ਅੱਠ ਅਗਸਤ ਨੂੰ ਮੈਨੂੰ ਪੰਜਾਬ ਦਾ ਜਿਹੜਾ ਵਾ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ, ਲਗਭਗ ਇੱਕ ਕਰੋੜ ਚਾਲੀ ਲੋਕਾਂ ਦੀ ਜਿਹੜੀ ਨੁਮਾਇੰਦਗੀ ਆ ਉਹ ਕਰਨ ਦਾ ਮੌਕਾ ਦਿੱਤਾ ਵਾ। ਔਰ ਅੱਜ ਖੰਨੇ ਵਾਲੇ ਨੇ, ਸਾਰੇ ਸਮਾਜ ਦੇ ਲੋਕਾਂ ਨੇ ਇੱਥੇ ਬੁਲਾ ਕੇ ਇੱਕ ਸਨਮਾਨ ਸਮਾਰੋਹ ਵੀ ਰੱਖਿਆ ਸੀ। ਨਾਲ ਦੀ ਨਾਲ ਕੁਝ ਬਹੁਤ ਸਾਰੀਆਂ ਮੁਲਾਜ਼ਮਾਂ ਦੀਆਂ ਮੰਗਾਂ ਸੀ ਜਿਹੜੀਆਂ ਮੈਂ ਚਰਚਾ ਲਈ ਸੁਣਨ ਵੀ ਆਇਆ ਹਾਂ, ਤਰਨਪ੍ਰੀਤ ਸੋਧ ਸਾਹਿਬ ਨੇ ਵੀ ਸੁਣੀਆਂ ਵਾ। ਵੱਡੀ ਗੱਲ ਜਿਹੜੀ ਉਹ ਇਹੀ ਆ ਕਿ ਜਿਹੜੇ ਸਾਡੇ ਮੁਲਾਜ਼ਮ ਬੜੇ ਲੰਬੇ ਸਮੇਂ ਤੋਂ, ਚਾਹੇ ਉਹ ਸਫਾਈ ਕਰਮਚਾਰੀ ਆ, ਸੀਵਰਮੈਨ ਨੇ, ਮਾਲੀ ਬੇਲਦਾਰ ਆ, ਕੱਚੇ ਡਰਾਈਵਰ ਨੇ ਜਾਂ ਪੀਅਨ ਨੇ, ਦਰਜਾ ਚਾਰ ਨੇ ਸਾਰੇ, ਉਹ ਬੜੇ ਲੰਬੇ ਸਮੇਂ ਤੋਂ ਮਤਲਬ ਅਜੇ ਕੱਚੇ ਕੰਮ ਕਰ ਰਹੇ ਆ।
ਔਰ ਉਹਦੇ ਦੀ ਗੱਲ ਵੀ ਮੈਂ ਸੁਣੀ ਆ, ਮੰਗ ਪੱਤਰ ਵੀ ਮਾਨਯੋਗ ਮੰਤਰੀ ਸਾਹਿਬ ਨੂੰ ਦਿੱਤਾ ਵਾ। ਔਰ ਇਸ ਸੰਬੰਧੀ ਮੈਂ ਪੂਰੇ ਪੰਜਾਬ 'ਚ ਘੁੰਮ ਰਿਹਾ ਵਾਂ, ਜਿੱਥੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਵੀ ਇੱਕ ਪੰਫਲੇਟ ਤਿਆਰ ਕੀਤਾ ਜਾਊਗਾ। ਉੱਥੇ ਨਾਲ ਦੇ ਨਾਲ ਦਲਿਤ ਸਮਾਜ ਦੀਆਂ ਹੋਰ ਬਹੁਤ ਸਾਰੀਆਂ ਸਮੱਸਿਆਵਾਂ, ਉਹਨਾਂ ਨੂੰ ਲੈ ਕੇ ਵੀ ਮੈਂ ਬੜੀ ਚਰਚਾ ਜਿਹੜੀ ਆ ਕਰ ਰਿਹਾ, ਪਰ ਸਮਾਜ ਦੇ ਨਾਲ ਉਹ ਇੱਕ ਵਧੀਆ ਕਾਪੀ ਬਣਾ ਕੇ ਮਾਨਯੋਗ ਸੀਐਮ ਸਾਹਿਬ ਨਾਲ ਪੰਜਾਬ ਦੀ ਜਿਹੜੀ Meeting ਆ, ਉਹ ਬੜੀ ਜਲਦ ਹੋਣ ਜਾ ਰਹੀ ਆ ਰਾਜ ਪੱਧਰੀ, ਔਰ ਉਹਦੇ 'ਚ ਬਹੁਤ ਸਾਰੇ ਮਾਮਲੇ ਜਿਹੜੇ ਔਨ the spot ਹੀ ਜਿਹੜੇ ਨਿਪਟਾਰਾ ਜਿਹੜਾ ਵਾ ਹੋਊਗਾ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਮਾਜ ਦਾ, ਵਿਸ਼ੇਸ਼ ਤੌਰ ਤੇ ਦਲਿਤ ਸਮਾਜ ਦਾ, ਵਾਲਮੀਕ ਸਮਾਜ ਦਾ, ਸਫਾਈ ਕਰਮਚਾਰੀ, ਸਿਵਲ ਮੈਨ, ਜਿੰਨੇ ਮੁਲਾਜ਼ਮ ਨੇ, ਇਹਨਾਂ ਨੇ ਮੇਰਾ ਬਹੁਤ ਵੱਡੇ ਪੱਧਰ ਤੇ ਮਾਣ ਸਨਮਾਨ ਕੀਤਾ ਵਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਨਾਲ ਦੀ ਨਾਲ ਮੈਂ ਯਕੀਨ ਵੀ ਦਿਵਾਨਾ ਕਿ ਜਿਹੜੀ ਇਹਨਾਂ ਦੀ ਪੱਕੇ ਪੱਕਿਆਂ ਦੀ ਜਿਹੜੀ ਮੰਗ ਇਹਨਾਂ ਨੇ ਰੱਖੀ ਆ, ਬੜੀ ਜਲਦੀ ਨਿਯੁਕਤੀ ਪੱਤਰ ਜਿਹੜੇ ਪੱਕਿਆਂ ਦੇ ਆ, ਉਹ ਇਹਨਾਂ ਦੇ ਹੱਥਾਂ 'ਚ ਹੋਣਗੇ।
ਇੱਕ ਠੇਕੇਦਾਰੀ ਸਿਸਟਮ ਦੇ ਖਿਲਾਫ ਕਾਫੀ ਦੇਰ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਹੈ, ਔਰ ਕੀ ਉਮੀਦ ਹੈ ਜੀ?
ਹਾਂ, ਬੜੀ ਜਲਦੀ ਇਹਦੇ ਤੇ ਮੈਂ ਹੁਣ ਅੱਜ ਬੈਠਾ ਜੀ, ਮੈਂ ਇਸ ਲਈ ਆਇਆ ਵਾਂ। ਇਹ ਮੇਰੇ ਨੋਟਿਸ 'ਚ ਬਲਰਾਮ ਜੀ ਤੇ ਗਰੀਬ ਜੀ ਨੇ ਲਿਆ ਕੇ, ਗਰੀਬਦਾਸ ਜੀ ਨੇ, ਪ੍ਰਧਾਨ ਜੀ ਨੇ, ਰਾਮ ਬਾਲੂ ਜੀ ਨੇ ਮੇਰੇ ਨੋਟਿਸ 'ਚ ਲਿਆਂਦੀ ਸੀ। ਮੈਂ ਇਸ ਲਈ ਕਿਹਾ ਸੀ, ਮੈਂ ਉੱਥੇ ਆ ਕੇ ਮੈਂ ਚਰਚਾ ਵੀ ਕਰਾਂਗਾ ਔਰ ਮੈਂ ਸੁਣਾਂਗਾ ਵੀ, ਔਰ ਆਉਣ ਵਾਲੇ ਦਿਨ 'ਚ ਕੰਮ ਜਿਹੜਾ ਵਾ ਨਹੀਂ ਰਹੂਗਾ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਤੁਸੀਂ ਅੱਜ ਕਵਰੇਜ ਕਰਨ ਲਈ ਮਿਊਨਿਸਪਲ ਕਮੇਟੀ ਦੇ ਹਾਲ ਦੇ ਵਿੱਚ ਖੰਨੇ ਵਿਖੇ ਪਹੁੰਚੇ ਹੋ, ਧੰਨਵਾਦ ਤੁਹਾਡਾ। ਅੱਜ ਸਾਡੇ ਖੰਨੇ ਦੇ ਵਿੱਚ ਜਿਹੜੇ ਦਲਿਤ ਭਲਾਈ ਬੋਰਡ ਦੇ ਨਵੇਂ ਚੁਣੇ ਚੇਅਰਮੈਨ ਨੇ ਪੰਜਾਬ ਦੇ ਗਣੇਸ਼ ਵਿਜੇ ਦਾਨਵ ਜੀ, ਉਹ ਅੱਜ ਉਰੇ ਖੰਨਾ ਵਿਖੇ ਪਹੁੰਚੇ ਨੇ। ਔਰ ਅੱਜ ਅਸੀਂ ਸਾਰਾ ਜੋ ਸਾਡਾ ਭਾਈਚਾਰਾ ਹੈ, ਵਾਲਮੀਕ ਭਾਈਚਾਰਾ ਖੰਨੇ ਦੇ ਵਿੱਚ, ਉਹਨਾਂ ਦੀ ਇੱਕ ਬੜੀ ਭਰਵੀਂ Meeting ਹੋਈ ਹੈ। ਬਲਰਾਮ ਬਾਲੂ ਜੀ, ਗਰੀਬਦਾਸ ਜੀ, ਸਾਰੇ ਜਣਿਆਂ ਨੇ ਇਹਨਾਂ ਨੇ ਰਲ ਕੇ ਵੱਡੀ Meeting ਦਾ ਉਰੇ ਆਯੋਜਨ ਕੀਤਾ ਸੀਗਾ। ਤੁਸੀਂ ਦੇਖ ਸਕਦੇ ਹੋ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮਾਤਾਵਾਂ, ਭੈਣਾਂ, ਬਜ਼ੁਰਗ ਵੀਰ ਅੱਜ ਉਰੇ ਇਕੱਠੇ ਹੋਏ ਨੇ। ਅਸੀਂ ਅੱਜ ਇਹਨਾਂ ਦੀਆਂ ਸਮੱਸਿਆਵਾਂ ਉਰੇ ਸੁਣੀਆਂ ਨੇ, ਕਿਉਂਕਿ ਇੱਕ ਐਸਾ ਕਿੱਤਾ ਹੈ, ਇਸ ਕਿੱਤੇ ਦੇ ਉੱਤੇ ਮੈਂ ਕੋਈ ਕਿੱਤਾ ਹੀ ਨਹੀਂ ਮੰਨਦਾ। ਮੈਂ ਤੁਹਾਨੂੰ ਇੱਕ ਸੱਚੀ ਗੱਲ ਦੱਸਾਂ, ਉਹਦਾ ਕਾਰਨ ਇੱਕ ਬਹੁਤ ਵੱਡਾ ਕਾਰਨ ਇਹ ਹੈ, ਸਭ ਤੋਂ ਰਿਸਕ 'ਚ ਜੇ ਕੋਈ ਜਾਨ ਪਾ ਕੇ ਆਪਣੀ, ਅੱਜ ਚਾਹੇ ਕਰੋਨਾ ਕਾਲ ਹੋਵੇ, ਚਾਹੇ ਰੋਜ਼ਮੱਰਾ ਦੀ ਜ਼ਿੰਦਗੀ ਹੋਵੇ, ਜੇ ਕੋਈ ਆਪਣੀ ਰਿਸਕ 'ਚ ਜਾਨ ਪਾ ਕੇ ਕੋਈ ਸਾਨੂੰ ਅੱਜ ਸਮਾਜ 'ਚ ਸਾਫ਼ ਸੁਥਰਾ ਜੀਵਨ ਜੀਣ ਲਈ ਮਤਲਬ ਕਿ ਵਸੀਲੇ ਪ੍ਰੋਵਾਈਡ ਕਰਾਉਂਦਾ, ਤਾਂ ਮੈਂ ਇਹ ਮੰਨਦਾ ਸਾਡਾ ਇਹ ਭਾਈਚਾਰਾ ਪ੍ਰੋਵਾਈਡ ਕਰਾਉਂਦਾ। ਸੋ ਵਿਜੇ ਦਾਨਵ ਜੀ ਬਹੁਤ ਇਸ ਭਾਈਚਾਰੇ ਦੇ ਬੜੇ ਸਿਰਕੱਢ ਲੀਡਰ ਨੇ, ਚਮਕਦੇ ਸਿਤਾਰੇ ਨੇ, ਅੱਜ ਉਹ ਖੰਨੇ ਵਿਖੇ ਪਹੁੰਚੇ ਨੇ। ਸੋ ਅੱਜ ਉਹ ਬੈਠ ਕੇ ਇਹਨਾਂ ਦੀਆਂ ਸਮੱਸਿਆਵਾਂ ਸਰਕਾਰ ਪਾਸ ਅਸੀਂ, ਕਿਉਂਕਿ ਹੁਣ ਅਸੀਂ ਇੱਕੋ ਹੀ ਉਹਦੇ 'ਚ ਕੰਮ ਕਰ ਰਹੇ ਹਾਂ, ਸੋ ਅਸੀਂ ਕੋਸ਼ਿਸ਼ ਕਰਾਂਗੇ ਜਿਹੜੀਆਂ ਜ਼ਰੂਰੀ ਮੰਗਾਂ ਜਿਹੜੀਆਂ ਇਹਨਾਂ ਦੀਆਂ ਅਸੀਂ ਪੂਰੀਆਂ ਕਰਾ ਸਕੇ। ਅਸੀਂ ਪੰਜਾਬ ਦੇ ਮਾਣਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਾਸ ਲੈ ਕੇ ਜਾਵਾਂਗੇ ਔਰ ਉਹਨਾਂ ਨੂੰ ਦੱਸਾਂਗੇ ਵੀ ਆਹ ਜਿਹੜੀਆਂ ਮੰਗਾਂ ਨੇ, ਇਹ ਮੰਗਾਂ ਆਪਣੀਆਂ ਬਹੁਤ ਅਤਿ ਜ਼ਰੂਰੀ ਨੇ ਤੇ ਇਹ ਅਸੀਂ ਫਿਰ ਪੂਰੀਆਂ ਕਰਵਾਉਣ ਦੀ ਇਹਨਾਂ ਦਾ ਮਤਲਬ ਕਿ ਵਾਅਦਾ ਕਰਾਂਗੇ।
ਅੱਜ ਜ਼ਿਆਦਾਤਰ ਮੁਲਾਜ਼ਮਾਂ ਦੀਆਂ ਮੰਗਾਂ ਸੀ ਜੀ, ਔਰ ਇੱਕ ਮੇਰਾ ਵਿਸ਼ੇਸ਼ ਸਨਮਾਨ ਜਿਹੜਾ ਵਾ, ਕਿਉਂਕਿ ਮਾਨਯੋਗ ਦੇਸ਼ ਦੀ ਰਾਜਨੀਤੀ ਨੂੰ ਚੰਗੀਆਂ ਲੀਹਾਂ ਤੇ ਪਾਉਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮਨੀਸ਼ ਸਿਸੋਦੀਆ ਸਾਹਿਬ, ਅਮਨ ਅਰੋੜਾ ਜੀ, ਸੰਜੀਵ ਅਰੋੜਾ ਜੀ, Tarunpreet Sond ਸਾਹਿਬ ਨੇ ਮਤਲਬ ਪਿਛਲੇ ਦਿਨੀ ਅੱਠ ਅਗਸਤ ਨੂੰ ਮੈਨੂੰ ਪੰਜਾਬ ਦਾ ਜਿਹੜਾ ਵਾ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਲਗਭਗ ਇੱਕ ਕਰੋੜ ਚਾਲੀ ਲੋਕਾਂ ਦੀ ਜਿਹੜੀ ਨੁਮਾਇੰਦਗੀ ਆ ਉਹ ਕਰਨ ਦਾ ਮੌਕਾ ਦਿੱਤਾ ਵਾ। ਔਰ ਅੱਜ ਖੰਨੇ ਵਾਲੇ ਨੇ ਸਾਰੇ ਸਮਾਜ ਦੇ ਲੋਕਾਂ ਨੇ ਇੱਥੇ ਬੁਲਾ ਕੇ ਇੱਕ ਸਨਮਾਨ ਸਮਾਰੋਹ ਵੀ ਰੱਖਿਆ ਸੀ। ਨਾਲ ਦੀ ਨਾਲ ਕੁਝ ਬਹੁਤ ਸਾਰੀਆਂ ਮੁਲਾਜ਼ਮਾਂ ਦੀਆਂ ਮੰਗਾਂ ਸੀ ਜਿਹੜੀਆਂ ਮੈਂ ਚਰਚਾ ਲਈ ਸੁਣਨ ਵੀ ਆਇਆ ਹਾਂ, Tarunpreet Sond ਸਾਹਿਬ ਨੇ ਵੀ ਸੁਣੀਆਂ ਵਾ। ਵੱਡੀ ਗੱਲ ਜਿਹੜੀ ਉਹ ਇਹੀ ਆ ਕਿ ਜਿਹੜੇ ਸਾਡੇ ਮੁਲਾਜ਼ਮ ਬੜੇ ਲੰਬੇ ਸਮੇਂ ਤੋਂ, ਚਾਹੇ ਉਹ ਸਫਾਈ ਕਰਮਚਾਰੀ ਆ, ਸੀਵਰਮੈਨ ਨੇ, ਮਾਲੀ ਬੇਲਦਾਰ ਆ, ਕੱਚੇ ਡਰਾਈਵਰ ਨੇ ਜਾਂ ਪੀਐਨ ਨੇ, ਦਰਜਾ ਚਾਰ ਨੇ ਸਾਰੇ, ਉਹ ਬੜੇ ਲੰਬੇ ਸਮੇਂ ਤੋਂ ਮਤਲਬ ਅਜੇ ਕੱਚੇ ਕੰਮ ਕਰ ਰਹੇ ਆ। ਔਰ ਉਹਦੇ ਦੀ ਗੱਲ ਵੀ ਮੈਂ ਸੁਣੀ ਆ, ਮੰਗ ਪੱਤਰ ਵੀ ਮਾਨਯੋਗ ਮੰਤਰੀ ਸਾਹਿਬ ਨੂੰ ਦਿੱਤਾ ਵਾ। ਔਰ ਇਸ ਸੰਬੰਧੀ ਮੈਂ ਪੂਰੇ ਪੰਜਾਬ 'ਚ ਘੁੰਮ ਰਿਹਾ ਵਾਂ, ਜਿੱਥੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਵੀ ਇੱਕ ਪੰਫਲੇਟ ਤਿਆਰ ਕੀਤਾ ਜਾਊਗਾ। ਉਹਦੇ ਨਾਲ ਦੇ ਨਾਲ ਦਲਿਤ ਸਮਾਜ ਦੀਆਂ ਹੋਰ ਬਹੁਤ ਸਾਰੀਆਂ ਸਮੱਸਿਆਵਾਂ, ਉਹਨਾਂ ਨੂੰ ਲੈ ਕੇ ਵੀ ਮੈਂ ਬੜੀ ਚਰਚਾ ਜਿਹੜੀ ਆ ਕਰ ਰਿਹਾ। ਪਰ ਸਮਾਜ ਦੇ ਨਾਲ ਉਹ ਇੱਕ ਵਧੀਆ ਕਾਪੀ ਬਣਾ ਕੇ ਮਾਨਯੋਗ ਸੀਐਮ ਸਾਹਿਬ ਨਾਲ ਪੰਜਾਬ ਦੀ ਜਿਹੜੀ ਮੀਟਿੰਗ ਆ ਉਹ ਬੜੀ ਜਲਦ ਹੋਣ ਜਾ ਰਹੀ ਆ ਰਾਜ ਪੱਧਰੀ, ਔਰ ਉਹਦੇ 'ਚ ਬਹੁਤ ਸਾਰੇ ਮਾਮਲੇ ਜਿਹੜੇ ਔਨ the spot ਹੀ ਜਿਹੜੇ ਨਿਪਟਾਰਾ ਜਿਹੜਾ ਵਾ ਹੋਊਗਾ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਮਾਜ ਦਾ, ਵਿਸ਼ੇਸ਼ ਤੌਰ ਤੇ ਦਲਿਤ ਸਮਾਜ ਦਾ, ਵਾਲਮੀਕ ਸਮਾਜ ਦਾ, ਸਫਾਈ ਕਰਮਚਾਰੀ, ਸਿਵਲਮੈਨ, ਜਿੰਨੇ ਮੁਲਾਜ਼ਮ ਨੇ, ਇਹਨਾਂ ਨੇ ਮੇਰਾ ਬਹੁਤ ਵੱਡੇ ਪੱਧਰ ਤੇ ਮਾਣ ਸਨਮਾਨ ਕੀਤਾ ਵਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਨਾਲ ਦੀ ਨਾਲ ਮੈਂ ਯਕੀਨ ਵੀ ਦਿਵਾਨਾ ਕਿ ਜਿਹੜੀ ਇਹਨਾਂ ਦੀ ਪੱਕੇ ਪੱਕਿਆਂ ਦੀ ਜਿਹੜੀ ਮੰਗ ਇਹਨਾਂ ਨੇ ਰੱਖੀ ਆ, ਬੜੀ ਜਲਦੀ ਨਿਯੁਕਤੀ ਪੱਤਰ ਜਿਹੜੇ ਪੱਕਿਆਂ ਦੇ ਉਹ ਇਹਨਾਂ ਦੇ ਹੱਥਾਂ 'ਚ ਹੋਣਗੇ।
ਇੱਕ ਠੇਕੇਦਾਰੀ ਸਿਸਟਮ ਦੇ ਖਿਲਾਫ ਕਾਫੀ ਦੇਰ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਹੈ ਔਰ ਕੀ ਉਮੀਦ ਹੈ ਜੀ?
ਹਾਂ, ਬੜੀ ਜਲਦੀ ਇਹਦੇ ਤੇ ਮੈਂ ਹੁਣ ਅੱਜ ਬੈਠਾ ਜੀ, ਮੈਂ ਇਸ ਲਈ ਆਇਆ ਵਾਂ। ਇਹ ਮੇਰੇ ਨੋਟਿਸ 'ਚ ਬਲਰਾਮ ਜੀ ਤੇ ਗਰੀਬ ਜੀ ਨੇ ਲਿਆ ਕੇ, ਗਰੀਬਦਾਸ ਜੀ ਨੇ, ਪ੍ਰਧਾਨ ਜੀ ਨੇ, ਰਾਮ ਬਾਲੂ ਜੀ ਨੇ ਮੇਰੇ ਨੋਟਿਸ 'ਚ ਲਿਆਂਦੀ ਸੀ। ਮੈਂ ਇਸ ਲਈ ਕਿਹਾ ਸੀ, ਮੈਂ ਕਿਹਾ ਉੱਥੇ ਆ ਕੇ ਮੈਂ ਚਰਚਾ ਵੀ ਕਰਾਂਗਾ ਔਰ ਮੈਂ ਸੁਣਾਂਗਾ ਵੀ, ਔਰ ਆਉਣ ਵਾਲੇ ਦਿਨ 'ਚ ਕੰਮ ਜਿਹੜਾ ਵਾ ਨਹੀਂ ਰਹੂਗਾ।